ਪਿਆਜ਼ ਦੇਖਿਆ ਪਰ ਐਡਾ ਕਾ ਲਸਣ ਨਹੀਂ ਦੇਖਿਆ ਸੀ ਜੀ ਹਾਂ ਜੀ ਹਾਂ ਜੀ ਤੇ ਭਾਈ ਕਿੰਨੇ ਕਿੰਨੇ ਦਾ ਵਿਕ ਜਾਂਦਾ ਇਹ 1000 ਰੁਪਏ ਕਿਲੋ ਵਿਕ ਜਾਂਦਾ ਜੀ ਇਹ 1000 ਰੁਪਏ ਕਿਲੋ ਵਿਕਦਾ ਜੀ 1000 ਰੁਪਏ ਕਿਲੋ ਮਤਲਬ ਵਪਾਰੀ ਨੂੰ ਵੇਚ ਕੇ ਵਿਕਦਾ ਇਹ ਜੇਦੋਂ ਅਸੀਂ ਆਪ ਵੇਚਦੇ ਹਾਂ ਅਸੀਂ ਤਾਂ 17-1800 ਰੁਪਏ ਕਿਲੋ ਵੇਚਦੇ ਇਹਦੇ ਬਹੁਤ ਹੁੰਦੇ ਹੋ ਬਹੁਤ ਜ਼ਿਆਦਾ ਫਾਇਦੇ ਹੈ ਜੀ ਜੋੜਾਂ ਦੇ ਦਰਦ ਹੋ ਗਏ ਜੀ ਹਾਂ ਤੁਹਾਨੂੰ ਸਾਹ ਦੀ ਬਿਮਾਰੀ ਹੋਵੇ ਦਮੇ ਦੀ ਬਿਮਾਰੀ ਹੋਵੇ ਸਭ ਕੁਝ ਚੱਕਦਾ ਇਹ ਲਓ ਜੀ ਆਹ ਲਸਣ ਆ ਸਭ ਕੁਝ ਚੱਕਦਾ ਹੈ ਕੋਈ ਪੰਜਾਬ ਦੇ ਵਿੱਚ ਖੇਤੀ ਕਰਦਾ ਜੇ ਕੋਈ ਵੇਚਣਾ ਵੀ ਚਾਹੁੰਦਾ ਅਸੀਂ ਤਾਂ ਖੇਤਾਂ ਦੇ ਵਿੱਚ ਖੜੋਤੇ ਸੀ ਕੋਈ ਮਤਲਬ ਕਿ ਕਿਤੇੋਂ ਅਸੀਂ ਲੈ ਕੇ ਨਹੀਂ ਆਏ ਆ ਜਿੱਥੇ ਬੀਜਦੇ ਆ ਇੱਥੋਂ ਇਹਨਾਂ ਪਟਾਈ ਚੱਲਣੀ ਅੱਛਾ ਜੀ ਜਿਹੜਾ ਕੋਈ ਕਿਸਾਨ ਮੇਰਾ ਪੀਰ ਕੋਈ ਇੱਕ ਕਨਾਲ ਲਾਂਦਾ ਦੋ ਕਨਾਲ ਲਾਂਦਾ ਮੇਰੇ ਨਾਲ ਸੰਪਰਕ ਕਰ ਲੋ ਅਸੀਂ ਉਹਨੂੰ ਵਧੀਆ ਰੇਟ ਦਵਾਂਗੇ ਕਿੱਲੇ ਵਿੱਚੋਂ ਪਿਛਲੇ ਸਾਲ ਇਹ 15 ਲੱਖ ਰੁਪਏ ਦੀ ਹੋ ਗਈ ਸੀ ਮਤਲਬ ਇਹ ਇਹਦੀ ਜ਼ਿਆਦਾ ਖੇਤੀ ਕਿਉਂ ਨਹੀਂ ਹੁੰਦੀ ਭਾਈ ਕਾਰਨ ਕੀ ਹੋਗੇ ਭਾਈ ਹੈ ਹਾਂਜੀ ਹਾਂਜੀ ਮੋਤੀ ਹੋ ਗਈ ਇਹ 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 ਤਾਂ ਮਸਾੜੇ ਵਾਸਤੇ ਤਾਂ ਮੋਤੀ ਹੋਇਆ ਜੀ ਸਾਨੂੰ ਤਾਂ ਇਹ ਨਾ ਰਾਜੇ ਬਣਾਤੇ ਆ ਜੀ ਨਹੀਂ ਬਿਲਕੁਲ ਬਿਲਕੁਲ ਭਾਈ ਪਰ ਮਿਹਨਤ ਵੀ ਹੈ ਤੁਹਾਡੀ ਲੋਜੀਟ ਭਾਈ ਲਓ ਕੈਨੇਡਾ ਨਾਲ ਬਾਹਰਲੇ ਮੁਲਕਾਂ ਤੱਕ ਇਸ ਲਸਣ ਦੇ ਚਰਚਾ ਦੇਖ ਲੋ ਜੀ ਲਸਣ ਦਾ ਸਾਈਜ਼ ਜਿਹੜਾ ਹੈ ਉਹ ਤੁਹਾਨੂੰ ਮੇ ਵਾਲੀ ਹੁਣ ਤੱਕ ਦੇਖਿਆ ਨਹੀਂ ਹੋਣਾ ਕਿ ਐਡੇ ਐਡੇ ਸਾਈਜ਼ ਦੇ ਵੀ ਲਸਣ ਹੁੰਦੇ ਨੇ ਸੋ ਸਾਡੀ ਨੌਜਵਾਨ ਨੇ ਹੁਣ ਖੇਤੀਬਾੜੀ ਜਿਹੜੀ ਐਡੀ ਵਧੀਆ ਕਰ ਦਿੱਤੀ ਆ ਆਰਗੇਨਿਕ ਤਰੀਕੇ ਨਾਲ ਕਰ ਦਿੱਤੀ ਆ ਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਸ ਲਸਣ ਦੀ ਡਿਮਾਂਡ ਹੈ ਇਹ ਲਸਣ ਬਣਦਾ ਕਿਵੇਂ ਆ ਕੋਈ ਕੋਈ ਟੀਕੇ ਨਾਲ ਨਹੀਂ ਬਣਾਇਆ ਹੋਇਆ ਕੋਈ ਤੁਹਾਨੂੰ ਇਹ ਆਰਗੇਨਿਕ ਤਰੀਕੇ ਨਾਲ ਲਸਣ ਕਿਵੇਂ ਬਣਦਾ ਭਾਈ ਸਾਡੇ ਦਾ ਮੌਜੂਦ ਆ ਭਾਈ ਕੀ ਹਾਲ ਸਸਰੀਕਰਾਲ ਜੀ ਠੀਕ ਹੈ ਭਾਈ ਠੀਕ ਹੈ ਭਾਈ ਪਹਿਲੀ ਗੱਲ ਤਾਂ ਜਿਹੜਾ ਲਸਣ ਦਾ ਆਹ ਲਸਣ ਸਾਥ ਹੁਣ ਇੱਕ ਵਾਰ ਫੇਰ ਦਿਖਾ ਰਹਾ ਦੇਖ ਲਈ ਆਹ ਲਸਣ ਸਾਜ਼ ਆ ਸਿੱਧਾ ਖੇਤਾਂ ਦੇ ਵਿੱਚ ਖੜੋਤੇ ਸੀ ਕੋਈ ਮਤਲਬ ਕਿ ਕਿਤੇੋਂ ਅਸੀਂ ਲੈ ਕੇ ਨਹੀਂ ਆਏ ਆ ਜਿੱਥੇ ਬੀਜਦੇ ਆ ਇੱਥੇ ਇਹਨੂੰ ਪਟਾਈ ਚੱਲਣ ਦੀ ਉਹ ਲੱਗੀ ਹੋਈ ਲੇਬਰ ਸਾਰੀ ਪਟਾਈ ਨਾਲ ਦੀ ਨਾਲ ਕਰੀ ਜਾਂਦੇ ਆ ਕਿ ਇਹੋ ਜਿਹਾ ਲਸਣ ਅਸੀਂ ਨਾਲ ਕਿ ਦੇਖਿਆ ਹੋਣਾ ਨਾ ਸਾਨੂੰ ਪਤਾ ਹੋਣਾ ਬਾਈ ਜੀ ਪਹਿਲੀ ਗੱਲ ਦੇ ਦੋ ਆਹ ਲਸਣ ਦੇਖਿਆ ਨਾ ਤਾਂ ਪਹਿਲਾਂ ਸਾਡੇ ਮਨ ਦੇ ਵਿੱਚ ਸ਼ੱਕ ਇਹੀ ਆ ਕਿ ਕਿਤੇ ਇਹ ਟੀਕੇ ਢੁਗੇ ਦੇ ਕੇ ਵਧਾਇਆ ਹੋਇਆ ਇਹਨਾਂ ਨੇ ਹਣਾ ਉਹ ਪਿਆਜ਼ ਹੀ ਦਿਖਾਈ ਜਾਂਦੇ ਕਿਰੇ ਐਡਾ ਸੀ ਪਿਆਜ਼ ਦੇਖਿਆ ਪਰ ਐਡਾ ਕਾ ਲਸਣ ਨਹੀਂ ਦੇਖਿਆ ਸੀ ਹਾਂਜੀ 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 ਇਹ ਕੀ ਰਾਜ਼ ਕੀ ਹੈ ਕਿਵੇਂ ਬਣਦਾ ਇਹ ਸੀ ਇਹ ਫਾਰਮੂਲੇਸ਼ਨ ਹੈ ਜੀ ਨਾ ਇਹ ਜਿਆਦਾ ਤਾਂ ਮਿਹਨਤ ਦੇ ਸਿਰ ਤੇ ਹੀ ਬਣਦਾ ਜੀ ਇਹ ਅੱਛਾ ਹਾਂ ਜਿੰਨੇ ਤੁਸੀਂ ਮਿਹਨਤ ਕਰ ਲੋਗੇ ਉਨਾਂ ਵਧੀਆ ਬਣ ਜਾਊਗਾ ਇਹ ਜੋ ਤੁਸੀਂ ਮਿਹਨਤ ਕਰਦਾ ਨਾ ਕਈ ਮੈਨੂੰ ਲੱਗ ਗਿਆ ਪਤਾ ਕਿ ਪੰਜਾਬ ਵਿੱਚ ਘੱਟ ਕਿਉਂ ਆ ਹਾਂਜੀ ਹਾਂਜੀ ਇਹ ਆਰਗੈਨਿਕ ਹੈ ਜੀ ਇਹ ਆਰਗੈਨਿਕ ਦੇ ਹਿਸਾਬ ਦੇ ਨਾਲ ਹੀ ਹੁੰਦਾ ਜੀ ਇਹ ਤੇ ਇਹਨੂੰ ਰਿਆ ਸਪਰੀਆਂ ਬਹੁਤ ਘੱਟ ਹੁੰਦੀਆਂ ਜੀ ਅੱਛਾ ਪੈਂਦੀ ਹੈ ਹਾਂ ਠੀਕ ਹੈ ਨਾ ਫਿਰ ਸਾਨੂੰ ਵੀ ਫਸਲ ਪਛਾਣੀ ਪੈਂਦੀ ਹੈ ਜੀ ਬਿਲਕੁਲ ਬਿਲਕੁਲ ਇਸ ਪੰਜਾਬ ਚ ਬੀਜ ਮਤਲਬ ਇਹ ਇਹਦੀ ਜ਼ਿਆਦਾ ਖੇਤੀ ਕਿਉਂ ਨਹੀਂ ਹੁੰਦੀ ਭਾਈ ਕਾਰਨ ਕੀ ਦਾ ਇਹਦੀ ਮਿਹਨਤ ਬਹੁਤ ਹੈ ਜੀ ਮਿਹਨਤ ਹਾਂ ਇਹ ਲੇਬਰ ਦੇਖ ਲੋ ਜੀ ਕਿੰਨੀ ਲੱਗੀ ਹੋਈ ਹੈ ਜੀ ਹਾਂ ਡੇਲੀ ਦੇ ਇੰਨੇ ਹੀ ਬੰਦੇ ਆਉਂਦੇ ਨੇ ਜੀ ਤੇ ਕਾਫੀ ਪੈਸੇ ਆਣਦੇ ਬਣਦੇ ਨੇ ਤੇ ਬਾਕੀ ਜੇ ਤੁਸੀਂ ਮਿਹਨਤ ਕਰੋਗੇ ਮਿਹਨਤ ਤੇ ਨਹੀਂ ਡਰਦੇ ਜੀ ਤੇ ਆਪਣੇ ਵੀ ਪੈਸੇ ਵਧੀਆ ਬਣਦੇ ਨੇ ਜੀ ਪਰ ਦੇਖ ਸਕਦੇ ਹੋ ਜੀ ਤੁਸੀਂ ਇੱਧਰ ਦਿਖਾ ਰਹੇ ਇੱਕ ਵਾਰੀ ਬਣ ਕੇ ਇੱਕ ਹੈਰਾਨ ਕਰਨ ਵਾਲੀ ਚੀਜ਼ ਆ ਅਸੀਂ ਸ਼ਾਇਦ ਬਹੁਤ ਘੱਟ ਲੋਕਾਂ ਨੇ ਦੇਖਿਆ ਹੋਣਾ ਅਲੱਗ ਜਿਹੜੇ ਤਾਂ ਖਾਂਦੇ ਨੇ ਜਿਹੜੇ ਇਸਤੇਮਾਲ ਕਰਦੇ ਨੇ ਆਰਗੇਨਿਕ ਚੀਜ਼ਾਂ ਆਰਗੇਨਿਕ ਹਾਂ ਇਹ ਦੋ ਤਰ੍ਹਾਂ ਦੀ ਫਸਲ ਹੈ ਜੀ ਇਹ ਦੇਖ ਲਓ ਜੀ ਇਹਦੇ ਵਿੱਚੋਂ ਹਾਂ ਇਹ ਇਹਦੇ ਵਿੱਚੋਂ ਨਿਕਲ ਰਹੀ ਹੈ ਉਹ ਪੱਟ ਲਈ ਨਾ ਲੇਬਰ ਅੱਛਾ ਤੋ ਉਹ ਕੇ ਸਵਾਰ ਕੇ ਅਸੀਂ ਜੇ ਤੁਸੀਂ ਆਪੋ ਪਹਿਲਾਂ ਦੇਖਿਆ ਹਾਂ ਤੁਸੀਂ ਪਹਿਲਾਂ ਦੇਖਿਆ ਨਾ ਉਹਦੀ ਪੈਕਿੰਗ ਕਰਕੇ ਫਿਰ ਇਹ ਬਾਹਰ ਜਾਂਦਾ ਜੀ ਇਹ ਤੇ ਭਾਈ ਕਿੰਨੇ ਕਿੰਨੇ ਦਾ बिक ਜਾਂਦਾ ਜੀ ਇਹ 1000 ਰੁਪਏ ਕਿਲੋ बिक ਜਾਂਦਾ ਜੀ ਇਹ 1000 ਰੁਪਏ ਕਿਲੋ ਵਿਕਦਾ ਜੀ 1000 ਰੁਪਏ ਕਿਲੋ ਮਤਲਬ ਵਪਾਰੀ ਨੂੰ ਵੇਚ ਕੇ ਵਿਕਦਾ ਜੀ ਜੇ ਤੋ ਅਸੀਂ ਆਪ ਵੇਚਦੇ ਹਾਂ ਜੀ ਖੁਦ ਅਸੀਂ ਤਾਂ 17-1800 ਰੁਪਏ ਕਿਲੋ ਵੇਚਦੇ ਆ ਜੀ। ਕੀ ਬਾਤ ਆ ਦੇਖੋ ਜੀ ਇਹ ਮਤਲਬ ਕਿ ਇਸ ਲਸਣ ਦੀ ਖੇਤੀ ਦੇ ਵਿੱਚੋਂ ਦੋ ਤਰ੍ਹਾਂ ਦੇ ਲਸਣ ਨਿਕਲਦੇ ਇੱਕ ਤਾਂ ਆਹ ਜਿਹੜੇ ਬੀਜ ਆ ਆ ਤੁਸੀਂ ਦੇਖਦੇ ਪਏ ਹੋ ਤੇ ਉਹਦੇ ਨਾਲ ਨਾਲ ਆਹ ਵੱਡਾ ਲਸਣ ਹੋ ਇਹਦੇ ਫਾਇਦੇ ਐਵੇਂ ਹੈ ਜੀ ਤੇ ਇਹ ਨਾ ਇੱਕ ਤਾਂ ਜ਼ਮੀਨ ਦੇ ਥੱਲੇ ਕਾफी ਚਲੇ ਜਾਂਦਾ ਜੀ ਅੱਛਾ ਇਹ ਵਾਲਾ ਲਸਣ ਹਾਂ ਇਹ ਵਾਲਾ ਲਸਣ ਕਾफी ਥੱਲੇ ਜ਼ਮੀਨ ਦੇ ਚਲੇ ਜਾਂਦਾ ਇੰਨਾ ਜ਼ਮੀਨ ਦੇ ਥੱਲੇ ਚਲੇ ਜਾਂਦਾ ਇਹ ਇਹ ਜਿਹੜੇ ਜ਼ਮੀਨ ਦੇ ਤੱਤ ਐ ਨਾ ਜੀ ਜਿਹੜੀਆਂ ਜ਼ਮੀਨ ਦੇ ਵਿੱਚ ਆਪਣੇ ਚੀਜ਼ਾਂ ਤੇ ਜੜ ਚਾਈਆਂ ਹੁੰਦੀਆਂ ਹਾਂ ਉਹ ਇਹ ਲੈ ਲੈਂਦਾ ਜੀ ਆਪਣੇ ਵਿੱਚ ਕਿਆ ਬਾਬ ਇਹ ਹੈ ਬੇਸਵਾਦਾ ਲਸਣ ਆ ਜੀ ਵੈਸੇ ਮੈਂ ਤੁਹਾਨੂੰ ਸੱਚ ਦੱਸ ਦਵਾਂ ਜੀ ਆਹ ਹਾਂ ਇਹ ਬੇਸਵਾਦਾ ਲਸਣ ਹੈ ਜੀ ਇਹਦਾ ਸੁਆਦ ਨਹੀਂ ਆਉਂਦਾ ਇਹਦਾ ਸੁਆਦ ਨਹੀਂ ਆਉਂਦਾ ਜੀ ਇਹ ਦਵਾਈ ਦਾ ਟੇਸ ਥੋੜੀ ਹੁੰਦਾ ਹਾਂ ਇਹ ਹਾਂ ਦਵਾਈ ਦਾ ਕੋਈ ਟੇਸ ਨਹੀਂ ਹੁੰਦਾ ਮੈਂ ਵੀ ਕੋਈ ਕਹਿਣ ਲੱਗਿਆ ਸੀ ਇਹ ਦਵਾਈ ਦੇ ਤੌਰ ਤੇ ਕੰਮ ਹੁੰਦਾ ਜੀ ਜਿਆਦਾਤਰ ਇਹ ਨਾ ਜਿਹੜੀਆਂ ਦਵਾਈਆਂ ਬਣਦੀਆਂ ਇਹ ਜਿਆਦਾਤਰ ਉਹ ਹੀ ਖਰੀਦੇ ਜੀ ਇਹਨੂੰ ਖਾਂਦ ਬਹੁਤ ਘੱਟ ਯੂਜ਼ ਕਰਦੇ ਆ ਜੀ ਜਿਹਨੂੰ ਪਤਾ ਉਹ ਤਾਂ ਉਹੀ ਖਾਂਦਾ ਜੀ ਫਾਇਦੇ ਤਾਂ ਫੇਦੇ ਬਹੁਤ ਹੁੰਦੇ ਹੋਣ ਬਹੁਤ ਜਿਆਦਾ ਫਾਇਦੇ ਆ ਜੀ ਜੋੜਾਂ ਦੇ ਦਰਦ ਹੋ ਗਏ ਜੀ ਹਾਂ ਤੁਹਾਨੂੰ ਸਾਹ ਦੀ ਬਿਮਾਰੀ ਹੋਵੇ ਦਮੇ ਦੀ ਬਿਮਾਰੀ ਹੋਵੇ ਸਭ ਕੁਝ ਚੱਕਦਾ ਜੀ ਇਹ ਲੋ ਜੀ ਆਹ ਲਸਣ ਆ ਸਭ ਕੋ ਚੱਕਦਾ ਇਹ ਹਲਕੀ ਬਾਈ ਕਹਿੰਦਾ ਸਵਾਦ ਜਿਹੜਾ ਇਹਦਾ ਕੋਈ ਬਹੁਤਾ ਖਰਾ ਨਹੀਂ ਹੁੰਦਾ ਪਰ ਲਸਣ ਤਾਂ ਚਲੋ ਵੈਸੇ ਵੀ ਜਦੋਂ ਅਸੀਂ ਪਾਉਨੇ ਬਹੁਤ ਅਸੀਂ ਘੱਟ ਪਾਉਨੇ ਆ ਹਾਂਜੀ ਗੱਲ ਵੀ ਨਾਮ ਮਾਤਰ ਕਰਿਆ ਦਵਾਈ ਦਾ ਤੁਸੀਂ ਕਹਿੰਦੇ ਨਾ ਵੀ ਦਵਾਈ ਦਾ ਕੋਈ ਸਵਾਦ ਨਹੀਂ ਹੁੰਦਾ ਇਹ ਦਵਾਈਓ ਦਾ ਜੀ ਇੱਕ ਕਿਸਮ ਜਿਹੜਾ ਅਸੀਂ ਬਿਯਾਰ ਦੇ ਵਿੱਚ ਲਸਣ ਲੈਂਦੇ ਆ ਹੁਣ ਜਿੱਦਾਂ ਹਾਂਜੀ ਜਿੱਦਾਂ ਹੁਣ ਉਹ ਏਡਾ ਉਹ ਚਿੱਟਾ ਲਸਣ ਹੁੰਦਾ ਹੈ ਕਿ ਤੁਸੀਂ ਇੱਕ ਲਾਲ ਲਸਣ ਵੀ ਦਿਖਾਉਤੋਂ ਤੁਹਾਡੇ ਕੋਲ ਲਾਲ ਹਾਂਜੀ ਲਸਣ ਤੁਸੀਂ ਕਹਿੰਦੇ ਕਿ ਉਹਦੀ ਜਿਹੜੀ ਖੇਤੀ ਹੁਣ ਅੱਜ ਕੱਲ ਖਤਮ ਹੀ ਹੋ ਗਈ ਹੈ ਹਾਂ ਪੰਜਾਬ ਦੇ ਵਿੱਚ ਬਹੁਤ ਘੱਟ ਰਹਿ ਗਈ ਜੀ ਇਹਦੇ ਮਤਲਬ ਕੀ ਹੈ ਨਾ ਆਪਣੀ ਜਿਹੜੀ ਇੱਕ ਤਾਂ ਲੇਬਰ ਘਟ ਗਈ ਪੰਜਾਬ ਦੇ ਵਿੱਚ ਹਾਂ ਤੇ ਇੱਕ ਮਿਹਨਤ ਘਟ ਗਈ ਜੀ ਇਹਦੇ ਬਜੂੜੇ ਉਹ ਕੈਨੇਡਾ ਅਮਰੀਕਾ ਚਲੇ ਗਏ ਜੀ ਅੱਗੇ ਕੰਮ ਕਰਨੇ ਵਾਲਾ ਕੋਈ ਹੈ ਨਹੀਂ ਉਹ ਬਈ ਬੇ ਹੈ ਹੀ ਆ ਜੀ ਆ ਦੇਖੋ ਜੀ ਤੇ ਉਹਦੇ ਕਰਕੇ ਆ ਜਿਹੜੇ ਜਿਹੜਾ ਬੰਦਾ ਮਿਹਨਤ ਕਰਦਾ ਉਹ ਪੈਸੇ ਵੀ ਵਧੀਆ ਕਮਾਉਂਦਾ ਜੀ ਹਾਂ ਕਿੱਲੇ ਵਿੱਚੋਂ ਪਿਛਲੇ ਸਾਲ ਇਹ 15 ਲੱਖ ਰੁਪਏ ਦੀ ਹੋ ਗਈ ਸੀ ਜੀ ਇਹ ਹਾਂਜੀ 15 ਲੱਖ ਰੁਪਏ ਦੀ 1 ਏਕੜ ਚੋਂ ਇੱਕ ਏਕੜ ਚੋਂ ਇੱਕ ਏਕੜ ਚੋਂ 15 ਲੱਖ ਰੁਪਏ ਦੀ ਕਦੋਂ ਕਮਾਣਾ ਕਿਸੇ ਨੇ 15 ਲੱਖ ਰੁਪਇਆ ਕਣਕ ਵੇਚ ਕੇ ਆ ਵੇਚ ਕੇ ਅਰ ਝੋਨਾ ਵੇਚ ਕੇ ਹਾਂ ਦੱਸ ਦਿਓ ਮੈਨੂੰ ਕੋਈ ਜੇ ਉਹ ਵੀ ਉਹ ਵੀ ਕਮਾਉਂਦੇ ਆ ਹਾਂ ਉਹ ਵੀ ਜਦੋਂ ਮੀਂਹ ਆ ਗਿਆ ਜਾਂ ਪੋਸ਼ ਆ ਗਿਆ ਸੋ ਉਹ ਉਹਦੇ ਚ ਤਸਰੀ ਕੋਈ ਬਿਮਾਰੀ ਨਹੀਂ ਲੱਗਦੀ ਜਿੰਨਾ ਮਰਜੀ ਮੀਂਹ ਪੈ ਜਾਵੇ ਕੋਈ ਜਿਹੜਾ ਕੋਈ ਕੋਈ ਮੀਂਹ ਕੋਈ ਬਿਮਾਰੀ ਨਹੀਂ ਲੱਗ ਫਸਲ ਸਾਫ ਸਾਫ ਵੈਸੇ ਕਈ ਵਾਰੀ ਲੱਗ ਜੇ ਕੋਈ ਬਿਮਾਰੀ ਬਾਈ ਚਾਂਸ ਕਈ ਵਾਰੀ ਜਣਾ ਨੂੰ ਬਿਮਾਰੀ ਲੱਗ ਜਾਂਦੀਆਂ ਇਹਨਾਂ ਨੂੰ ਉਦੋਂ ਤੁਹਾਨੂੰ ਥੀਨ ਨਟ ਪਾਣੀ ਪੈਂਦੀ ਹੈ ਬਸ ਇਸ ਤੋਂ ਇਲਾਵਾ ਕੁਝ ਨਹੀਂ ਹੈ ਜੀ ਬਹੁਤ ਪਾਜੀ ਦੁਬਈ ਹੋ ਗਿਆ ਜਾਂ ਬਾਹਰ ਦੇ ਮੁਲਕਾਂ 'ਚ ਇਹਦੀ ਡਿਮਾਂਡ ਕਾ ਨੂੰ ਹੀ ਨਹੀਂ ਪਾਜੀ ਐਦੀ ਐਨੀ ਡਿਮਾਂਡ ਨਹੀਂ ਹੈ ਜੀ ਇਹਦਾ ਉਰੇ ਦਵਾਈਆਂ ਦੇ ਪਰਪਸ ਤੇ ਯੂਜ਼ ਹੁੰਦਾ ਠੀਕ ਹੈ ਠੀਕ ਹੈ ਜਿਹੜਾ ਆ ਤੁਸੀਂ ਥੱਲੇ ਦੇਖ ਰਹੇ ਕਸ਼ਮੀਰੀ ਲਸਣ ਐਦੀ ਜ਼ਿਆਦਾ ਡਿਮਾਂਡ ਹੈ ਅੱਛਾ ਆ ਜਿਹੜੇ ਬੀਜ ਆ ਐਦੀ ਡਿਮਾਂਡ ਹੈ ਐਦੀ ਤੁਸੀਂ ਐਦੀ ਨਹੀਂ ਡਿਮਾਂਡ ਹੈ ਜੀ ਤੇ ਇਹ ਕਿਵੇਂ ਨਿਕਲਦਾ ਬਾਈ ਇਹ ਐਦੀ ਜੜ ਤੋਂ ਨਿਕਲਦਾ ਜੀ ਅੱਛਾ ਇਹ ਜੜ ਦੇ ਵਿੱਚੋਂ ਇਹ ਨਹੀਂ ਕੱਢਦਾ ਜੜ ਦੇ ਵਿੱਚੋਂ ਨਿਕਲਦਾ ਇਹ ਹਾਂ ਜੇ ਵੱਖਰਾ ਨਿਕਲਣਾ ਨਾ ਇਹ ਵੱਖਰਾ ਵਿਕ ਜਾਣਾ ਮਤਲਬ ਕਿ ਐਰੀ ਜ਼ਿਆਦਾ ਡਿਮਾਂਡ ਹੈ ਜੀ ਮਤਲਬ ਕਿ ਆਹ ਲਸਨ ਤਾਂ ਆਪਾਂ ਨਾਲ ਬੀਜਣਾ ਉਹਦੇ ਨਾਲ ਆਪਾਂ ਨੂੰ ਆਹ ਜਿਹੜਾ 1000 ਰੁਪਏ ਇਹ ਫ੍ਰੀ ਮਿਲ ਜਾਣਾ ਜੀ ਇਹ ਫ੍ਰੀ ਮਿਲਣਾ ਇਹ ਫ੍ਰੀ ਮਿਲ ਜਾਣਾ ਕੀ ਬਾਤ ਦਿਖਾ ਸਕਦੇ ਕੱਲ ਹੀ ਬਾਈ ਬਿਲਕੁਲ ਦਿਖਾ ਸਕਦੇ ਆਜੋ ਲੇਬਰ ਲੱਗੀ ਹੋਈ ਆ ਆਹ ਲੇਬਰ ਲੱਗੀ ਹੋਈ ਹੈ ਜੀ ਆ ਦਿਖਾ ਰਹੋ ਹੌਲੀ ਦਿਖਾਓ ਅਛਾ ਲੱਗੇ ਹੋਏ ਆ ਹਾਂਜੀ ਇਹ ਦਾਣੇ ਲੱਗੇ ਹੋਏ ਹੀ ਮੋਤੀਆਂ ਵਰਗੇ ਦਾਣੇ ਜਿਹੜੇ ਦਿਖਦੇ ਨੇ ਚਾ ਵਾ ਇੱਕ ਦੇ ਨਾਲ 8 ਵੀ ਹੁੰਦੇ ਨੇ 15 ਵੀ ਹੁੰਦੇ 20 ਨਹੀਂ ਵੀ 20 ਵੀ ਹੁੰਦੇ ਨੇ ਇਹ 1 ਕਿਲੋਰ ਸਾਹਿਬ ਰਬਿਕ ਦੇ ਬਾਈ ਇਹ ਕਿਲਵਾਂ ਦੇ ਸਾਹਿਬ ਨਾਲ ਵਿਕਦੇ ਜੀ ਅੱਛਾ ਹਾਂਜੀ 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 ਆ ਕੱਢਿਆ ਲਸਣ ਕੱਢਿਆ ਨਾਲ ਥੱਲੇ ਕੀ ਚਾ ਵਾ ਓਏ ਹੋ ਹਾਂਜੀ ਇਹ ਮੋਤੀ ਹੋ ਗਏ ਬਾਈ ਹੈ ਹਾਂਜੀ ਹਾਂਜੀ ਮੋਤੀ ਹੋ ਗਏ ਜੀ ਇਹ ਇਹ ਤਾਂ ਮਸਾੜੇ ਵਾਸਤੇ ਤਾਂ ਮੋਤੀ ਹੋਇਆ ਜੀ ਸਾਨੂੰ ਤਾਂ ਇਹ ਨਾ ਰਾਜੇ ਬਣਾਤੇ ਆ ਜੀ ਨਹੀਂ ਬਿਲਕੁਲ ਬਿਲਕੁਲ ਬਾਈ ਪਰ ਮਿਹਨਤ ਵੀ ਹੈ ਤੁਹਾਡੀ ਤੁਸੀਂ ਉਹੀ ਗੱਲ ਤੁਹਾਡੀ ਜਿਹੜੀ ਗੱਲ ਆ ਕਿ ਇਹਦੇ ਵਿੱਚ ਮਿਹਨਤ ਬਹੁਤ ਆ ਤੇ ਇਹ ਅੱਜ ਬਹੁਤ ਵੱਡੀ ਐਗਜ਼ਾਮਪਲ ਦੇਖ ਲਓਗੇ ਇੱਥੋਂ ਤੁਹਾਨੂੰ ਇੱਥੋਂ ਆ ਦਿਖਾ ਦਿੰਦੇ ਆ ਦੇਖੋ ਬਾਈ ਹੋਣਾ ਨੇ ਆਹ ਆ ਜਿਹੜੀ ਪਟਾਈ ਇੱਥੋਂ ਸਾਰੀ ਕੀਤੀ ਹੋਈ ਆ ਆ ਲਾਈਨਾਂ ਲੱਗੀਆਂ ਹੋਈਆਂ ਇਹ ਬਾਈ ਇਹ ਕਿੰਨੇ ਕ ਸਮੇਂ ਦੀ ਖੇਤੀ ਹੁੰਦੀ ਜਦੋਂ ਮੈਂ ਤੁਸੀਂ ਇੱਕ ਵਾਰ ਬੀ ਪਾਉਨੇ ਹੋਵੇ ਕਿੰਨਾ ਸਮਾਂ ਲੱਗਦਾ ਈ ਇਹਨੂੰ 1 ਅਕਤੂਬਰ ਚ ਬੀਜ ਦੇਈ ਸੀ 1 ਅਕਤੂਬਰ ਤੋਂ ਲੈ ਕੇ ਹੂੰ 10 ਅਕਤੂਬਰ ਤੱਕ 15 ਅਕਤੂਬਰ ਤੱਕ ਇਹਦੀ ਬਜਾਈ ਖਤਮ ਹੋ ਜਾਂਦੀ ਜੀ ਠੀਕ ਆ ਹਾਂਜੀ ਹੁਣ ਦੇਖ ਲਓ ਤੁਸੀਂ ਕਿਹੜਾ ਟਾਈਮ ਚੱਲਦਾ ਹੈ 15-20 ਦਿਨਾਂ ਦੇ ਵਿੱਚ ਵਿੱਚ ਹਾਂਜੀ 7-8 ਤਰੀਕ ਹੋ ਗਈ ਮਈ ਦੀ ਮਈ ਚ ਪਟਾਈ ਚੱਲ ਰਹੀ ਹੈ ਕਿਆ ਬਾਤ ਹੈ ਬਲਕਿ ਤੁਸੀਂ ਉਦੋਂ ਬੀਰਿਆ ਅੱਛਾ ਤੇ ਕਿੰਨਾ ਇਹ ਫਸਲ ਫਸਲ ਜਿਆਦਾ देर ਖਟਦੀ ਹੈ ਨਾ ਜਿਹੜਾ ਦੂਜਾ ਨਾਰਮਲ ਲਸਣ ਹੁੰਦਾ ਜਿਹੜਾ 4 ਮਹੀਨੇ ਚ ਤਿਆਰ ਹੋ ਜਾਂਦਾ ਜੀ ਉਹ ਤਾਂ ਵੀ ਉਹ ਯੂਰੀ ਜਾਰੀ ਵਗੈਰਾ ਵਗਰਾ ਪਾ ਕੇ ਇੰਨੀ ਜਲ ਇਹ ਚ ਨਹੀਂ ਪੈਂਦਾ ਇਹ ਇਹ ਥੋੜਾ ਲੇਟ ਤਿਆਰ ਹੁੰਦਾ ਜੀ ਇਹਨੂੰ ਟਾਈਮ ਲੱਗਦਾ ਸਾਲ ਇਹਦੇ ਵਿੱਚ ਗੁਣ ਵੀ ਤਾਂ ਹੀ ਜ਼ਿਆਦਾ ਆ ਪੂਰਾ ਸਾਲ ਕਮਾਈ ਦੇ ਦਿੰਦਾ ਵਧੀਆ 7 ਮਹੀਨੇ 8 ਸਾਲ ਬਿਲਕੁਲ ਕਮਾਈ ਦੇ ਦਿੰਦਾ ਜੀ ਹੌਲੀ ਹੌਲੀ ਆਪਾਂ ਵੇਚੀ ਜਾਂਦੇ ਜੈਨੂੰ ਅਸੀਂ ਕਿਤੇ ਮੰਡੀ ਨਹੀਂ ਲੈ ਕੇ ਗਏ ਅੱਛਾ ਇਹ ਕਿੰਨਾ ਸਮਰ ਹੈ ਜਿੰਨਾ ਜਿੱਦ ਵਿੱਚ ਹੋਣਾ ਹੁਣ ਪਟਾਈ ਕਰ ਲਈਏ ਸਾਬ ਤੁਹਾਡੇ ਕੋ ਪਿਆ ਠੀਕ ਹੈ ਤੁਸੀਂ ਉਹਨੂੰ ਆਪ ਖੁਦ ਦੱਸਿਓ ਵੀ ਉਹ ਖਰਾਬ ਹੈ ਕਿ ਠੀਕ ਹੈ ਤੁਸੀਂ ਮੇਰੇ ਨਾਲ ਚੱਲੋ 1 ਸਾਲ ਤੱਕ ਪਿਆ ਰਹਿੰਦਾ 1 ਸਾਲ ਪੁਰਾਣੇ ਸਾਲ ਦਾ ਤੁਹਾਨੂੰ ਪਤਾ ਲੱਗ ਜਾਏਗਾ ਕਿ ਪੁਰਾਣਾ ਕਾ ਨਵਾਂ ਹਾਲੇ ਤਾਂ ਪਟਾਈ ਚੱਲਦੀ ਹੈ ਹਾਲੇ ਚੱਲਣ ਲਈ ਹੈ ਠੀਕ ਹੈ ਨਾ ਮੈਂ ਤੁਹਾਨੂੰ ਚੈੱਕ ਕਰਵਾ ਦਾਂਦਾ ਤੁਸੀਂ ਮੇਰੇ ਨਾਲ ਚੱਲੋ ਜੀ ਹੂੰ ਤੇ ਲਸਨ ਦੇ ਸ਼ੋਰੂਮ ਚ ਤੇ ਉੱਥੇ ਮੈਂ ਤੁਹਾਨੂੰ ਚੈੱਕ ਕਰਵਾ ਦਾਂਦਾ ਜੀ ਨਹੀਂ ਬਾਈ ਉਹਨਾਂ ਦੇ ਬਾਈ ਕਹਿੰਦੇ ਵੀ ਜਿਵੇਂ ਸੁਨਿਆਰੇ ਆਪਣੇ ਸੋਨਾ ਰੱਖਦੇ ਨੇ ਅਸੀਂ ਕਿਵੇਂ ਐਵੇਂ ਲਸਨ ਨੂੰ ਰੱਖਦੇ ਆ ਸੋ ਆਪਣੇ ਸ਼ੋਰੂਮ ਦੇ ਵਿੱਚ ਲਸਨ ਜੇ ਤੁਸੀਂ ਵੇਖਦੇ ਦੇਖਿਆ ਡੇੜੀ ਦੇਖਿਆ ਹੁੰਦਾ ਜਾਂ ਦੁਕਾਨਾਂ ਦੇ ਦੇਖਿਆ ਹੁਣੇ ਲੇਕਿਨ ਬਾਈ ਨੇ ਇਕੱਲੇ ਲਸਣ ਦਾ ਐਕਸਕਲੂਸਿਵ ਸ਼ੋਰੂਮ ਬਣਾਇਆ ਬਹੁਤ ਅੱਛਾ ਲੱਗਿਆ ਬਾਈ ਕਿਉਂਕਿ ਆਰਗੇਨਿਕ ਕੀਤੀ ਤੁਹਾਨੂੰ ਮਿਲਦੀ ਨਹੀਂ ਅੱਜਕੱਲ ਆਹ ਦੇਖੋ ਯਾ ਸੋਨਾ ਆ ਆ ਮੋਤੀ ਆ ਤੇ ਇਹ ਮੋਤੀਆਂ ਨੇ ਭਾਈ ਵਿਕਣਾ ਬਾਅਦ ਵਿੱਚ ਅੱਛਾ ਜੇ ਕੋਈ ਪੰਜਾਬ ਦੇ ਵਿੱਚ ਖੇਤੀ ਕਰਦਾ ਜੇ ਕੋਈ ਵੇਚਣਾ ਵੀ ਚਾਹੁੰਦਾ ਮੇਰਾ ਵੀਰ ਮੈਨੂੰ ਸੰਪਰਕ ਕਰ ਲਵੇ ਠੀਕ ਹੈ ਠੀਕ ਹੈ ਜੀ ਮੇਰਾ ਮੋਬਾਈਲ ਨੰਬਰ 9815452502 9815452502 ਆਪਾਂ ਥੱਲੇ ਨਾਮ ਵੀ ਦੱਸੋ ਨਾਮ ਮੇਰਾ ਅਮਨ ਸੈਣੀ ਹੈ ਜੀ ਤੇ ਤੁਹਾਡਾ ਸੈਣੀ ਮਜਰਾ ਜੀ ਸ਼ੋਰੂਮ ਕਿੱਥੇ ਬਾਈ ਉਹ ਵੀ ਇੱਕ ਵਾਰ ਸੈਣੀ ਮਜਰਾ ਜੀ ਸੈਣੀ ਮਜਰਾ ਨਿਊ ਚੰਡੀਗੜ੍ਹ ਏਰੀਆ ਜੀ ਨਿਊ ਚੰਡੀਗੜ੍ਹ ਏਰੀਆ ਵਾ ਹਾਂਜੀ ਹਾਂਜੀ ਆਪਾਂ ਖਰੀਦ ਵੀ ਲਵਾਂਗੇ ਜੀ ਇਹ ਕਿਉਂਕਿ ਜਿਹੜੇ ਹੋਰ ਵਪਾਰੀਆ ਰੇਟ ਘਟ ਲਾਂਦੇ ਆ ਜੀ ਅੱਛਾ ਜੀ ਜਿਹੜਾ ਕੋਈ ਕਿਸਾਨ ਮੇਰਾ ਵੀਰ ਕੋਈ ਇੱਕ ਕਨਾਲ ਲਾਂਦਾ ਦੋ ਕਨਾਲ ਲਾਂਦਾ ਮੇਰੇ ਨਾਲ ਸਮਰਥ ਕਰ ਲੋ ਅਸੀਂ ਉਹਨੂੰ ਵਧੀਆ ਰੇਟ ਦਵਾਂਗੇ ਜੀ ਜੇ ਮੰਨ ਲਓ ਕੋਈ ਵਪਾਰੀ 500 ਰੁਪਏ ਕਿਲੋ ਵਿੱਚ ਲੈ ਲਿਆ ਜੀ ਉਹਦਾ ਤਾਂ ਮੈਂ 550 ਨੂੰ ਖਰੀਦ ਦੂੰਗਾ ਜੀ 50 ਰੁਪਏ ਉੱਪਰ ਦੂੰਗਾ ਲਓ ਜੀ ਥੋ ਹੁਣ ਸਾਨੂੰ ਇੱਕ ਡੀ ਅਸੀਂ ਡੋਡ ਕੋ ਵੀ ਲੈ ਲਾਂਗੇ ਤਾਂ ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤੁਸੀਂ ਵੀ ਬਾਅਦ ਮਗਾਓ ਬਾਈ ਬਾਅਦ ਸ਼ਿਪਿੰਗ ਸ਼ਿਪਿੰਗ ਕਰਦੇ ਹੋ ਤੁਸੀਂ ਪੇਪਲ ਬਿਲਕੁਲ ਜੀ ਬਿਲਕੁਲ ਸਾਰਾ ਪੇਪਲ ਬੁਕਿੰਗ ਕਰਕੇ ਵਧੀਆ ਬਿਲਕੁਲ ਜੀ ਬਿਲਕੁਲ ਸਾਡੇ ਕੋਲ ਆਈਆਈਐਸ ਲਾਇਸੈਂਸ ਹੈਗਾ ਐਕਸਪੋਰਟ ਦਾ ਲਾਇਸੈਂਸ ਹੈਗਾ ਸਾਈ ਦੇ ਲਾਇਸੈਂਸ ਹੈਗੇ ਹੈ ਹੈ ਜੀ ਟੈਸਟਿੰਗ ਹੋ ਕੇ ਉਸ ਤੋਂ ਬਾਅਦ ਅਸੀਂ ਐਕਸਪੋਰਟ ਕਰਦੇ ਹਾਂ ਤੁਹਾਨੂੰ ਫੋਨ ਕਰ ਲੀਏ ਤੁਹਾਨੂੰ ਨਾਲ ਗੱਲਬਾਤ ਕਰਕੇ ਜਿੱਥੇ ਭੇਜਣਾ ਮੰਗਾਲੀਏ ਤੁਹਾਨੂੰ ਗਾਰਮਣ ਕਰ ਜੋ ਵੀ ਤੁਹਾਡਾ ਬਣਦਾ ਜਦੋਂ ਮਰਜੀ ਬਾਕੀ ਜ਼ਿੰਮੇਵਾਰੀ ਸਾਡੀ ਹੈਗੀ ਸਾਡਾ ਪੱਕਾ ਪਿੰਡ ਹੈ ਕੋਈ ਭੱਜਣ ਵਾਲੇ ਨਹੀਂ ਹੈਗੇ ਵੀ ਹਾਂਜੀ ਤੁਹਾਡਾ ਅੱਜ ਵੀਡੀਓ ਬਣਾ ਲਈ ਅਸੀਂ ਭੱ ਨੂੰ 25 ਸਾਲ ਹੋ ਗਿਆ ਹਾਂਜੀ 25 ਸਾਲ ਤੁਸੀਂ ਸ਼ੁਰੂ ਕੀਤੀ ਕਿ ਬਜ਼ੁਰਗ ਸਾਡੇ ਬਜ਼ੁਰਗ ਕਰਦੇ ਜੀ ਪਹਿਲਾਂ ਅੱਛਾ ਬਜ਼ੁਰਗ ਨਾਲ ਕਰਦੇ ਸਾਡੇ ਬਜ਼ੁਰਗ ਕਰਦੇ ਸੀ ਪਹਿਲਾਂ ਹੁਣ ਫਿਰ ਅਸੀਂ ਕਰ ਲਈ ਅਬ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਠੀਕ ਠਾਕ ਹੋ ਹਾਂਜੀ ਠੀਕ ਹੈ ਵਧੀਆ ਚੜਦੀ ਕਲਾ ਐ ਚੜਦੀ ਕਲਾ ਸੋ ਲੋ ਜੀ ਬਜ਼ੁਰਗ ਦੇ ਦੇਖੋ ਆਹ ਬਹੁਤ ਵਧੀਆ ਗੱਲ ਹੁੰਦੀ ਆ ਕਿ ਉਹ ਕੀ ਦੇਖੋ ਸਾਡੇ ਲੋਕ ਜਿੱਥੇ ਹੁਣ ਵਿਦੇਸ਼ਾਂ ਨੂੰ ਜਾ ਰਹੇ ਨੇ ਉੱਥੇ ਅਸੀਂ ਜੇ ਆਪਣੇ ਪੰਜਾਬ 'ਚ ਰਹਿ ਕੇ ਇਹੋ ਜਿਹੀਆਂ ਖੇਤੀਆਂ ਆਪਣੀ ਖੇਤੀ ਨੂੰ ਬੜਾਵਾ ਦਿੱਤੀ ਸ਼ਾਇਦ ਬਹੁਤ ਕੁਝ ਕਰ ਸਕਦੇ ਹਾਂ ਸੋ ਇਹੀ ਮੋਤੀ ਵੇਚ ਕੇ ਤੁਸੀਂ ਲੱਖਾਂ ਰੁਪਏ ਕਮਾ ਸਕਦੇ ਹੋ ਕਰੋੜਾਂ ਰੁਪਏ ਕਮਾ ਸਕਦੇ ਹੋ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਬਾਕੀ ਭਾਈ ਨਾਲ ਮਿਲਣਾ ਨਾਲ ਸੰਪਰਕ ਕਰਨਾ ਤੁਹਾਨੂੰ ਨੰਬਰ ਦਿੱਤਾ ਹੋਇਆ ਐਡਰੈਸ ਵੀ ਦਿੱਤਾ ਆ ਕੇ ਮਿਲ ਲਿਓ ਖੁਦ ਦੇਖ ਲਿਓ ਆ ਦੇਖੋ ਬੁਝਾਈ ਜਿਹੜੀ ਪਟਾਈ ਚੱਲਣ ਰਹੀ ਹੈ ਖੁਦ ਲਸਣ ਜਿਹੜਾ ਇਹੋ ਜਿਹੇ ਟਿਕਿਆਂ ਨਿਕਲਦਾ ਕਿਵੇਂ ਬੀਜ ਬਣਦੇ ਨੇ ਕਿਵੇਂ ਪਟਾਈ ਚੱਲਦੀ ਹੈ ਕਿਸੇ ਨੂੰ ਬੀਜ ਚਾਹੀਦਾ ਆਪਣੇ ਖੇਤਾਂ ਵਿੱਚ ਵੀ ਆ ਕੇ ਲਿਆ ਸਕਦਾ ਜਿੱਥੇ ਲਿਆ ਖਾਣ ਤੁਹਾਡੇ ਹਾਂਜੀ ਹਾਂਜੀ ਸੋ ਜੀ ਬਾਈ ਸੰਪਰਕ ਕਰ ਲਓ ਸੋ ਵੀਡੀਓ ਨੂੰ ਬਰਤਬਰ ਸ਼ੇਅਰ ਜ਼ਰੂਰ ਕਰ ਦਿਓ ਜਿੰਨੇ ਨਾਲ ਪੰਜਾਬੀ ਜੁੜੇ ਨੇ ਜਿੰਨੇ ਨਾਲ ਖੇਤੀਬਾੜੀ ਨਾਲ ਜੁੜੇ ਲੋਕ ਨੇ ਵੀਡੀਓ ਨੂੰ ਬਰਤਬਰ ਸ਼ੇਅਰ ਜ਼ਰੂਰ ਕਰ ਦਿਓ ਧੰਨਵਾਦ ਜੀ